ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਹੈ। ਤੁਸੀਂ ਸਾਰੇ ਕਿਵੇਂ ਆ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਮੈਂ ਬਣਾਉਣ ਲੱਗੀ ਹਾਂ ਵਲੌਗ। ਰਸ਼ਮੀਨ ਆ ਗਿਆ ਸੀਗਾ ਸਕੂਲੋਂ, ਉਹ ਵੇਖੋ ਉੱਧਰ। ਆ ਜਾ, ਆ ਜਾ ਕੇ ਆਈਏ ਕਿਤੇ। ਲਾਈਟ ਕਿਉਂ ਬੰਦ ਕਰੀਏ? ਹਨੇਰਾ ਚੰਗਾ ਲੱਗਦਾ। ਤੁਸੀਂ ਕਰੀ ਜਾਂਦੇ ਹੋ? ਹੂੰ ਤੁਸੀਂ ਕਰੀ ਜਾਂਦੇ ਹੋ?
ਹੂੰ। ਉਹ ਠੀਕ ਕਰਦਾ ਸੀ ਯਾਰ, ਖਰਾਬ ਹੋ ਗਿਆ।
ਸਟੈਂਡ ਟੁੱਟ ਗਿਆ ਹਨਾ ਇਹ।
ਹੂੰ।
ਮੈਂ ਬਣਾਉਣ ਲੱਗੀ ਆ ਹੁਣ ਚਾਹ, ਆਜੋ ਪੀ ਲਓ ਸਾਰੇ ਜਾਣੇ, ਚਾਹ ਪੀ ਲਓ। ਜਿਹਨੇ ਚਾਹ ਪੀਣੀ ਹੈ ਚਾਹ ਪੀ ਲਓ, ਕੌਫੀ ਪੀਣੀ ਹੈ ਕੌਫੀ ਪੀ ਲਓ। ਲਾਈਟ ਬੰਦ ਹੀ ਕਰਤੀ। ਰਸ਼ਮੀਨ ਆਇਆ ਸੀ ਸਕੂਲੋਂ। ਅਸੀਂ ਬਣਾਏ ਮਿੱਠੇ ਚੌਲ, ਜਿਹੜਾ ਮਾਤਾ ਦਾ ਮੱਥਾ ਨਹੀਂ ਟੇਕਿਆ, ਮੱਥਾ ਟੇਕਿਆ, ਮਿੱਠੇ ਚੌਲ ਬਣਾਏ ਸੀ, ਬਹੁਤ ਵਧੀਆ ਬਣੇ, ਸਾਰਿਆਂ ਨੇ ਖਾ ਲਏ, ਇੰਨੀ ਕੁ ਪਈ ਆ ਹਜੇ। ਰਸ਼ਮੀ, ਮਿੱਠੇ ਚੌਲ ਖਾਣੇ ਆ?
ਨਹੀਂ।
ਬਣਾਏ ਆ, ਖਾ ਲਾ ਕਿ ਮਿਰਚਾਂ ਵਾਲੇ?
ਹੂੰ, ਬਣਾ ਦੋ।
ਨਾਲ ਦੀ ਨਾਲ ਹੀ ਮਿਰਚਾਂ ਵਾਲੇ ਚੌਲ।
ਬਣਾ ਦੋ। ਬਣਾ ਦੋ, ਬਣਾ ਦੋ।
ਮਿਰਚਾਂ ਨਹੀਂ ਪਾਉਣੀਆਂ ਪਰ ਮੈਂ।
ਐ ਬਣਾ ਦੋ।
ਹੂੰ।
ਚੱਲ ਬਣਾ ਦੋ, ਬਣਾ ਦੋ, ਬਣਾ ਦੋ।
ਮਿਰਚਾਂ ਨਹੀਂ ਪਾਉਣੀਆਂ।
ਬਣਾ ਦੋ, ਬਣਾ ਦੋ, ਬਣਾ ਦੋ।
ਕੱਲਾ ਨੂਣ।
ਐ ਬਣਾ ਦੋ, ਬਣਾ ਦੋ।
ਮਿੱਠੇ ਚੌਲ ਤਾਂ ਕਹਿੰਦਾ ਮੈਂ ਖਾਣੇ ਨਹੀਂ, ਮਿਰਚਾਂ ਵਾਲੇ ਚੌਲਾਂ ਨੂੰ ਤਾਂ ਨਾਲ ਦੀ ਨਾਲ ਹੀ।
ਮਿੱਠੇ ਦਾ ਖਾਂਦਾ ਹੀ।
ਹੂੰ।
ਮਿਰਚਾਂ ਵਾਲੇ ਖਾਂਦਾ।
ਮਿਰਚਾਂ ਵਾਲੇ ਬਣਾ ਕੇ ਦਿਓ, ਮਿੱਠੇ ਚੌਲ ਖਾ ਲਏ। ਤੁਸੀਂ ਕਰੀ ਜਾਂਦੇ ਆ। ਪਹਿਲਾਂ ਉਹ ਇੱਕ ਚਮਚਾ ਖਾ ਕੇ ਦਿਖਾ ਦੇ ਰਸ਼ਮੀਨ।
ਨਾ।
ਇੱਕੋ ਹੀ ਚਮਚ, ਫਿਰ ਤੈਨੂੰ ਮਿਰਚਾਂ ਵਾਲੇ ਚੌਲ, ਮੈਗੀ ਬਣਾ ਦੂੰਗੀ।
ਨਾ।
ਮੈਗੀ ਖਾਣੀ ਹੈ?
ਨਾ।
ਚੌਲ ਹੀ ਖਾਣੇ ਆ? ਡਾਂਸ ਕਰਕੇ ਦਿਖਾ ਪਹਿਲਾਂ।
ਨਾ।
ਡਾਂਸ ਕਰਕੇ ਦਿਖਾ ਦੇ, ਕਿੰਨਾ ਕੁ ਸਿੱਖਿਆ?
ਲੜਾਈ ਕਰਾਉਣੀ ਹੈ ਉਹਨਾਂ ਨੇ।
ਅੱਛਾ, ਕੋਈ ਲੜਾਈ ਵਾਲੀ ਐਕਟਿੰਗ ਹੈ? ਹੂੰ।
ਕ੍ਰਿਕਟ ਖੇਡਣਾ, ਟੇਬਲ ਟੈਨਿਸ ਖੇਡਣੀ ਹੈ, ਫੁੱਟਬਾਲ ਖੇਡਣੀ ਹੈ।
ਅੱਛਾ।
ਕਬੱਡੀ ਖੇਡਣੀ ਹੈ।
ਸਪੋਰਟਸ ਆ ਸਾਰੇ ਹੈ। ਚੱਲ ਉਦਾਂ ਹੀ ਦੇਖੂੰ ਫਿਰ ਮੈਂ। ਪਹਿਲਾਂ ਵਾਂਗੂ ਨਾ ਰਹਿ ਜੇ। ਮੈਂ ਵੀਡੀਓ ਰਸ਼ਮੀਨ ਲਾ ਕੇ ਰੱਖੀ ਹੈ ਸਾਰੀ, ਮੈਂ ਆਖਿਆ ਵੀਡੀਓ ਬਣੀ।
ਹਾਂ, ਉਹ ਡੈਡੂ ਨੇ ਕੀਤਾ ਸੀਗਾ।
ਤੇ ਉਦੋਂ ਪਿਛਲੇ ਗੇੜੇ ਵੀ ਐਵੇਂ ਹੀ ਹੋਇਆ ਸੀ ਤੇ ਪਰ ਵੀ ਐਵੇਂ ਹੀ, ਐਤਕੀ ਵੇਖੋ ਕੀ ਹੋ। ਦੋ ਗੇੜੇ ਤਾਂ ਐਵੇਂ ਹੀ ਹੋਇਆ। ਵੀਡੀਓ ਬਣਾਈ ਜਾਂਦੇ ਹੁੰਦੇ ਆ, ਘਰ ਆ ਕੇ ਜਦੋਂ ਦੇਖਦੇ ਆ ਵੀਡੀਓ ਹੁੰਦੀ ਨਹੀਂ ਫੋਨ 'ਚ, ਪਤਾ ਨਹੀਂ ਕੀ ਚੱਕਰ ਪੈ ਜਾਂਦਾ ਇਹਦਾ।
ਚੱਕਰ ਨਹੀਂ, ਬਟਨ ਛੱਡਣਾ ਭਲੇ ਹੈ। ਯਾਦ ਰੱਖਿਆ ਕਰੋ ਬਟਨ।
ਮੈਂ ਉੱਪਰ ਆ, ਆਜੋ ਆਜੋ। ਆਉਣੇ। ਟ੍ਰੇਨਾਂ ਵਾਲਿਆਂ ਨੇ ਦੇਖੀ ਆਵਾਜ਼ ਕਿੰਨੀ ਉੱਚੀ ਲਾਤੀ, ਜਿਹੜੀਆਂ ਉਹ ਬੋਲਦੇ ਆ ਕੰਪਿਊਟਰ 'ਚ, ਉਹ ਇੱਥੇ ਸੁਣਦੇ ਹੈਗੇ।
ਹਾਂ, ਇੱਥੇ ਆਉਂਦੀ ਆਵਾਜ਼ ਉਹਨਾਂ ਦੀ।
ਹੂੰ, ਇੱਥੇ ਆਵਾਜ਼ ਆਉਂਦੀ ਹੈ।
ਉਰਲੇ ਪਾਸੇ ਸਟੇਸ਼ਨ ਹੋਰ ਬਣ ਗਿਆ ਨਾ, ਫਿਰ ਡਬਲ ਹੋ ਗਿਆ ਉਹ।
ਅੱਛਾ, ਮੈਂ ਤਾਂ ਵੇਖੀ ਨਹੀਂ ਹੁਣ ਬਹੁਤ ਟਾਈਮ ਤੋਂ ਦੇਖਿਆ।
ਥੋੜੀ।
ਤੁਸੀਂ ਠੀਕ ਹੈ ਹੁਣ ਜਮਾ?
ਹਾਂ, ਹੁਣ ਤਾਂ ਠੀਕ ਹੈ। ਕਈ ਦਿਨ ਹੋ ਗਏ ਹੁਣ ਤੁਰੇ ਫਿਰੇ ਮਾੜਾ।
ਚੇਪੀ ਜੀ ਲਹਾਤੀ, ਖੁਰਕ ਨਹੀਂ ਹੋਈ ਤੁਹਾਡੇ?
ਭੀੜ ਤਾਂ ਬਹੁਤ ਹੋਈ।
ਚੀਕਾਂ ਨਹੀਂ ਵੱਜੀਆਂ?
ਚੀਕਾਂ ਵਾਲਾ ਹੀ ਕੰਮ ਸੀ, ਪੱਟ ਕੇ ਲੈ।
ਹੁਣ ਤਾਂ ਆਪਣੀਆਂ ਡੀਕਾਂ ਫੁੱਟਣ ਲੱਗ ਗਈਆਂ, ਵਧੀਆ ਛਾਂ ਹੋ ਜੂਗੀ, ਇੰਨੀ ਧੁੱਪ ਹੁੰਦੀ ਹੈ ਬਾਹਰ। ਹੂੰ,
ਕੀ ਆ ਨਾ ਤੂੰ?
ਉਹ ਆਂਹਦਾ ਮੈਨੂੰ ਪੱਠੇ ਪਾ ਦੋ।
ਭੁੱਖ ਲੱਗੀ ਹੈ?
ਹੂੰ, ਤੁਹਾਨੂੰ ਲੱਗਦੀ ਆ, ਉਹਨਾਂ ਨੂੰ ਨਹੀਂ ਲੱਗਦੀ ਗੀ। ਦੇਖਿਆ ਇਹਨੂੰ ਰਸ਼ਮੀਨ ਕਿੱਥੇ ਰੱਖ ਗਿਆ, ਕੀ ਕਰਦਾ ਸੀਗਾ?
ਪਤਾ
ਰਸ਼ਮੀਨ ਇਹਨੂੰ ਉੱਤੇ ਹੀ ਰੱਖਿਆ ਹੋਇਆ ਸੀ ਹਨਾ।
ਹੋਰ।
ਬਾਹਲੀਆਂ ਸ਼ਰਾਰਤਾਂ ਕਰਦਾ।
ਉੱਥੇ ਰੱਖੀ ਹੈ ਤਸਵੀਰ।
ਉੱਤੇ ਹੀ ਰੱਖਿਆ। ਆ ਜਾ।
ਤਸਵੀਰ ਦਾ ਕਿਉਂ ਨਾਂ ਲਿਆ?
ਰਸ਼ਮੀਨ ਨੇ ਰੱਖਿਆ, ਰਸ਼ਮੀਨ ਨੇ। ਇਸ ਤਾਂ ਰਸ਼ਮੀਨ ਦਾ ਨਾਮ ਲਵਾਂਗੇ।
ਤਸਵੀਰ ਦਾ ਕਿਉਂ ਨਾਂ ਲਿਆ ਨਾ?
ਰਸ਼ਮੀ ਰੱਖ ਕੇ ਸੀ।
ਅਸਾਂ ਕਵਾਂਗੇ ਰਸ਼ਮੀਨ ਨੇ ਰੱਖਿਆ ਸੀ,
ਮੈਂ ਤਾਂ ਪਤਾ ਨਹੀਂ,
ਹਾਂ
ਰਸ਼ਮੀਨ ਨੇ।
ਮੈਂ ਆਖਿਆ ਮੈਂ ਤਾਂ ਜ਼ਮੀਨ ਦੀ ਬਾਤ ਕਰ।
ਹਾਂ, ਰੱਖ ਕੇ ਹੀ ਰਸ਼ਮੀਨ ਆਉਂਦਾ ਸੀ।
ਹਾਂ,
ਕਿਹਦਾ ਆ ਗਿਆ?
ਪਤਾ ਨਹੀਂ ਕਿਹਦਾ ਸੱਤ ਸੌ ਇਕਤਾਲੀ।
ਪੈ ਜਾ ਭਾਈ, ਪੈ ਜਾ, ਪੈ ਜਾ, ਛੋਟੇ ਬੱਚੇ,
ਉਹ ਦੱਸਦਾ ਨੰਬਰ, ਪੂਰਾ ਨੰਬਰ ਬੋਲ ਦੇ
ਪੂਰਾ ਨਹੀਂ ਬੋਲਦੇ।
ਫੇ ਫੇਰ ਕੀ ਹੈ, ਨੰਬਰ ਬੋਲ ਦੋ ਤਾਂ ਨੰਬਰ ਦਾ ਕੀ ਹੋ ਜਾਂਦਾ ਹੈ?
ਉਹ ਛੋਟੇ ਬੱਚੇ, ਪੈ ਜਾ ਭਾਈ, ਪੈ ਜਾ, ਸੌਂ ਜਾ, ਸੌਂ ਜਾ,
ਸੱਤ ਸੌ ਇਕਤਾਲੀ
ਮੇਰੇ ਨੰਬਰ।
ਸੌਂ ਜਾ, ਸੌਂ
ਮੈਂ
ਕਿਹਦਾ ਹੈ?
ਜਾ।
ਚਲੋ, ਮੈਂ ਨਾ ਮੰਮਾ ਦੇ ਨੰਬਰ ਦੇ ਪੰਜ ਡਿਜਿਟ ਦੱਸੂਗਾ, ਪੰਜ ਵੀ ਨਹੀਂ, ਤਿੰਨ ਡਿਜਿਟ।
ਹਾਂ, ਦੱਸ ਦੱਸ ਦੇ। ਹਾਂ
ਹਾਂਜੀ,
ਅਠੱਤਰ ਪੰਜ ਸੌ ਵੀਹ। ਇਸ ਤੋਂ ਅੱਗੇ ਸਾਰੇ ਨੰਬਰ ਟੈਸਟ ਕਰ ਲਓ, ਕੋਈ ਨਾ ਕੋਈ ਤਾਂ ਨਿਕਲੂਗੀ।
ਇਹ ਕੋਈ ਤਾਰ ਨਹੀਂ।
ਹਾਂ,
ਤੇ ਲਾਸਟ ਦੇ ਨੰਬਰ ਦੇ ਦੋ ਡਿਜਿਟ ਅਠਾਨਵੇਂ। ਹੁਣ ਇਹਨਾਂ ਦੇ ਵਿਚਾਲੇ ਵਾਲੇ ਜਿਹੜੇ ਪੰਜ ਡਿਜਿਟ ਪਏ ਆ ਨਾ,
ਹਾਂ,
ਪੰਜ ਕਿਹੜੇ, ਤਿੰਨ ਹੀ ਰਹਿ ਗਏ।
ਹਾਂ, ਤਿੰਨ ਉਹ ਪਾ ਲਓ ਤੇ ਨੰਬਰ ਨਹੀਂ ਦੇ।
ਕੀ ਸੀ ਉਹ?
ਸਾਰਾ ਨੰਬਰ ਤਾਂ ਦੱਸਤਾ।
ਚਲੋ, ਵਿਚਾਲੇ ਵੀ ਦੱਸ ਹੀ ਦਿੰਦਾ, ਅਠੱਤਰ ਪੰਜ ਸੌ ਵੀਹ ਤਿਹੱਤਰ ਤਿਹੱਤਰ ਕੁਛ ਵੀ ਨਹੀਂ।
ਨਹੀਂ, ਤਿਹੱਤਰ ਜ਼ੀਰੋ ਅਠਾਨਵੇਂ।
ਹਾਂ, ਤਿਹੱਤਰ ਜ਼ੀਰੋ ਅਠਾਨਵੇਂ ਆ ਨੰਬਰ ਹੈ।
ਕੀ ਹੋ ਗਿਆ? ਕੌਣ ਆ ਗਿਆ? ਬਾਹਰ ਭੱਜ ਗਏ
ਦੱਸਦਾ ਰਹੀ ਨੰਬਰ।
ਸਾਰੇ। ਲਾ ਲਿਓ, ਮੇਰੇ ਕੋਲੇ ਹੀ ਆਊਗਾ।
ਚਲੋ, ਮੇਰਾ ਦੱਸ ਦਿੰਦਾ, ਮੈਂ ਕਿਹੜਾ ਮੈਂ ਰੀਚਾਰਜ ਹੋਇਆ ਵਾ, ਵੈਲਿਡਿਟੀ ਹੈ ਮੇਰੇ ਵਾਲੀ ਤਾਂ।
ਰੀਚਾਰਜ ਦਾ ਮਤਲਬ ਨਹੀਂ, ਕਦੇ ਤਾਂ ਹੋਊਗਾ ਹੀ ਰੀਚਾਰਜ।
ਉਹਦਾ ਕੀ ਹੁੰਦਾ ਨਾ ਕਰਾਉਣਾ। ਫੜ ਕੇ ਤਾਂ ਦਿਖਾ ਮੈਨੂੰ।
ਵਿੱਚ ਹੀ ਲੱਗੀ ਪਈ ਆ।
ਲੈ ਲਈ ਵਿੱਚ ਲਾ ਕੇ ਭੁੱਲੇ।
ਤੁਸੀਂ ਫੈਵਿਕਵਿਕ ਕਢਾਉਂਦੇ ਸੀ ਨਾ?
ਸ਼ਾਬਾਸ਼। ਪਰ ਚਾਬੀ ਤਾਂ ਕੱਢਣੀ ਸੀ ਭਾਈ, ਇੱਕ ਤਾਂ ਚੱਲ ਕੱਢ ਲਈ।
ਕੱਢੀ ਨਹੀਂ, ਫੈਵਿਕਵਿਕ ਹੈ ਹੀ ਨਹੀਂ ਸੀ।
ਹਾਂ,
ਕੌਣ ਆਉਂਦਾ?
ਕੋਈ ਉਹ ਪਤਾ।
ਪਾਪੇ ਦਾ ਦੋਸਤ।
ਪਾਪਾ ਜੀ ਕਿੱਧਰ ਗਏ?
ਡਿੱਗਣਾ ਆਣਾ ਇਹਨੇ।
ਸ਼ਰਾਰਤਾਂ ਬਹੁਤ ਕਰਦਾ ਇਹ।
ਮੋਟਰਸਾਈਕਲ ਤੇ ਵੱਜੇਗਾ।
ਸਾਈਕਲ ਦੀ ਤਾਂ ਹੋਰ ਗੱਲ ਹੈ ਨਾ, ਮੈਂ ਲੱਤ ਲਾ ਲਈ ਇੱਥੇ ਲੱਗ
ਹੂੰ
ਮਾਂ ਵੀ ਟੱਪ ਜਾਂਦੇ ਫਿਰ।
ਹੋਰ ਟਰੈਕਟਰ ਆਉਂਦਾ ਰਸਮੀਨ, ਇੱਧਰ ਹੋਇਆ। ਕੀ ਹੋ ਗਿਆ ਤੇਥੋਂ ਡਰ ਕੇ?
ਡਰ ਕੇ ਇੱਧਰ ਹੋ।
ਲੈ ਹੁਣ ਟੈਂਪੂ ਤਾਂ ਆ ਗਿਆ ਨਾ ਫਿਰ।
ਧਿਆਨ
ਐਂ ਕਰੂਗਾ ਇਹ।
ਉੱਧਰ ਵੇਖ, ਹੁਣ ਮਾਰੂਗਾ। ਹਾਏ ਲੈ ਦੇਖ, ਮਗਰ
ਲੈ ਰਸ਼ਮੀਨ, ਹਾਏ ਮੂਹਰੋਂ ਟੈਂਪੂ ਆ ਗਿਆ।
ਹੁਣ ਇੱਥੇ ਮੋੜੂਗਾ ਗੱਡੀ ਦੇ ਮੂਹਰਲੇ ਪਾਸੇ। ਦੇਖੀ ਹੁਣ ਮੂਹਰਲੇ ਪਾਸੇ ਇੱਧਰ ਮਗਰ ਗੱਡੀ ਦੇ।
ਲਓ ਜੀ, ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਅੱਜ ਦੀ ਵੀਡੀਓ ਨੂੰ ਲਾਈਕ ਵੀ ਸ਼ੇਅਰ ਵੀ ਕਰ ਦਿਆ ਕਰੋ ਦੱਬ ਕੇ। ਤੇ ਲਾਈਕ ਨਹੀਂ ਕਰਦੇ ਤੁਸੀਂ, ਦੇਖ ਲੈਨੇ ਆ ਪਰ ਲਾਈਕ ਕੋਈ ਨਹੀਂ ਕਰਦਾ ਤੇ ਕਮੈਂਟ ਵੀ ਬਹੁਤ ਘੱਟ ਕਰਦੇ ਆ। ਕਮੈਂਟ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ ਪਲੀਜ਼, ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਜਿੰਨਾ ਵੀ ਬਲੌਗ ਹੁੰਦਾ ਸਾਰਾ ਦੇਖਿਆ ਕਰੋ। ਤੇ ਆਪਾਂ ਰੋਜ਼ ਨਵੇਂ ਨਵੇਂ ਬਲੌਗ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਤੇ ਸਾਰਿਆਂ ਨੂੰ ਬਾਏ ਜੀ, ਸਤਿ ਸ਼੍ਰੀ ਅਕਾਲ।